ਉਮਰ ਦੇ ਆਖ਼ਰੀ ਪੜਾਅ 'ਤੇ ਅੱਪੜ ਚੁੱਕਿਆ Ratan tata ਨਾਮ ਦਾ ਕਾਰੋਬਾਰੀ ਅਕਸਰ ਹੀ ਵਹਾਅ ਦੇ ਉਲਟ ਤਾਰੀ ਲਾਉਂਦਾ ਹੀ ਰਹਿੰਦਾ। ਹੱਸਮੁੱਖ ਇਨਸਾਨ ਅਕਸਰ ਹੀ ਭ੍ਰਿਸ਼ਟ ਸਿਸਟਮ ਦੇ ਖ਼ਿਲਾਫ਼ ਬੇਬਾਕ ਤੇ ਬੇਖ਼ੌਫ਼ ਟਿੱਪਣੀਆਂ ਵੀ ਕਰਦਾ ਹੀ ਰਹਿੰਦਾ। ਇੱਕ ਵਾਰ ਛੋਟੇ ਬੱਚਿਆਂ ਦੇ ਸਕੂਲ 10 ਐਸੀਆਂ ਗੱਲਾਂ ਦੱਸ ਗਿਆ, ਜਿਹੜੀਆਂ ਕਿਸੇ ਵੀ ਮੁਕਾਮ 'ਤੇ ਅੱਪੜ ਚੁੱਕੇ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਲਿਆ ਸਕਦੀਆਂ ਹਨ। ਆਓ ਸਾਂਝੀਆਂ ਕਰੀਏ। ਨੰਬਰ 1, ਸਾਰੀ ਜ਼ਿੰਦਗੀ ਉਤਰਾਵਾਂ ਚੜ੍ਹਾਵਾਂ ਨਾਲ ਭਰੀ ਪਈ ਹੈ। ਇਨਸਾਨ ਨੂੰ ਇਹਨਾਂ ਦੀ ਆਦਤ ਪਾ ਲੈਣੀ ਚਾਹੀਦੀ ਹੈ। ਲੋਕ ਸ਼ੁਰੂਆਤ ਵਿੱਚ ਤੁਹਾਡੇ ਸਵੈ-ਮਾਣ ਦੀ ਬਿਲਕੁਲ ਪਰਵਾਹ ਨਹੀਂ ਕਰਦੇ, ਸੋ ਪਹਿਲਾਂ ਖ਼ੁਦ ਨੂੰ ਉਹਨਾਂ ਸਾਹਮਣੇ ਸਾਬਿਤ ਕਰਨਾ ਪੈਂਦਾ। ਨੰਬਰ 3, ਕਾਲਜ ਦੀ ਪੜ੍ਹਾਈ ਮੁਕਾਉਣ ਤੋਂ ਇੱਕਦਮ ਬਾਅਦ ਪੰਜ ਸਿਫ਼ਰਾਂ ਵਾਲੀ ਤਨਖ਼ਾਹ ਦੀ ਆਸ ਕਦੇ ਨਹੀਂ ਰੱਖਣੀ ਚਾਹੀਦੀ। ਬਹੁਤ ਘੱਟ ਸੰਭਾਵਨਾ ਹੈ ਕਿ ਕੋਈ ਵੀ ਰਾਤੋਂ-ਰਾਤ ਸ਼ਾਰਟ-ਕੱਟ ਮਾਰ ਕੇ ਚੋਰ ਮੋਰੀ ਰਾਹੀਂ ਕੰਪਨੀ ਦੀ ਟੀਸੀ 'ਤੇ ਜਾ ਅੱਪੜੇ। ਨੰਬਰ 4, ਆਪਣੇ ਮਾਸਟਰ, ਪ੍ਰੋਫੈਸਰ ਤੇ ਮੱਤ ਦਿੱਤੇ ਮਾਪੇ ਉਦੋਂ ਤੱਕ ਹੀ ਡਰਾਵਣੇ ਤੇ ਭੱਦੇ ਲੱਗਦੇ ਰਹਿੰਦੇ ਹਨ, ਜਦੋਂ ਤੱਕ ਸਾਡਾ ਵਾਹ-ਵਾਸਤਾ ਬੌਸ ਨਾਮ ਦੇ ਇੱਕ ਪ੍ਰਾਣੀ ਨਾਲ ਨਹੀਂ ਪੈ ਜਾਂਦਾ। ਨੰਬਰ 5, ਤੁਹਾਡੀ ਗਲਤੀ ਸਿਰਫ਼ ਤੁਹਾਡੀ ਆਪਣੀ ਹੀ ਹੁੰਦੀ ਹੈ। ਇਸ ਵਿੱਚ ਕਿਸੇ ਹੋਰ ਦਾ ਕੋਈ ਯੋਗਦਾਨ ਨਹੀਂ ਹੈ। ਕੰਪਾਰਟਮੈਂਟ ਆਉਣ 'ਤੇ ਫਿਰ ਦੁਬਾਰਾ ਪ੍ਰੀਖਿਆ ਵਿੱਚ ਬੈਠਣਾ ਸਿਰਫ਼ ਸਕੂਲਾਂ ਕਾਲਜਾਂ ਵਿੱਚ ਹੀ ਨਸੀਬ ਹੁੰਦਾ। ਅਸਲ ਜ਼ਿੰਦਗੀ ਵਿੱਚ ਗਲਤੀ ਸੁਧਾਰਨ ਦਾ ਦੁਬਾਰਾ ਮੌਕਾ ਬਹੁਤ ਥੋੜ੍ਹੇ ਖੁਸ਼ਕਿਸਮਤਾਂ ਨੂੰ ਹੀ ਦਿੰਦੀ ਹੈ। ਜ਼ਿੰਦਗੀ ਦੇ ਅਸਲ ਸਕੂਲ ਵਿੱਚ ਕੋਈ ਕਲਾਸ, ਜਮਾਤ, ਸੈਕਸ਼ਨ ਅਤੇ ਪ੍ਰੋਫੈਸਰ ਨਹੀਂ ਹੁੰਦਾ। ਇੱਥੇ ਤੁਸੀਂ ਖੁਦ ਹੀ ਜਮਾਤ ਹੋ, ਖੁਦ ਹੀ ਪ੍ਰੋਫੈਸਰ ਹੋ ਤੇ ਆਪਣੇ ਪੇਪਰ ਵੀ ਤੁਹਾਨੂੰ ਖੁਦ ਹੀ ਚੈੱਕ ਕਰਨੇ ਪੈਣੇ ਨੇ। ਤੁਸੀਂ ਆਪ ਹੀ ਕਿਹੜੀ ਗ੍ਰੇਡ ਦੇਣੀ ਹੈ, ਇਹ ਵੀ ਤੁਸੀਂ ਆਪ ਖੁਦ ਹੀ ਤੈਅ ਕਰਨਾ ਹੈ। ਨੰਬਰ 8, ਟੈਲੀਵਿਜ਼ਨ ਵਿੱਚ ਦਿਖਾਏ ਜਾਂਦੇ ਨਾਟਕਾਂ, ਸੀਰੀਅਲ ਅਤੇ ਫਿਲਮਾਂ ਵਿਚਲੀ ਚਮਕ-ਦਮਕ ਵਾਲੀ ਜ਼ਿੰਦਗੀ ਅਸਲ ਵਿੱਚ ਅਸਲੀਅਤ ਤੋਂ ਕੋਹਾਂ ਦੂਰ ਹੁੰਦੀ ਹੈ। ਮੇਕਅਪ ਦੀ ਮੋਟੀ ਪਰਤ ਹੇਠ ਦੱਬੀ ਜੀਵਨ ਸ਼ੈਲੀ ਨੂੰ ਆਪਣੀ ਆਦਤ ਦਾ ਹਿੱਸਾ ਕਦੇ ਨਹੀਂ ਬਣਨ ਦੇਣਾ ਚਾਹੀਦਾ। ਨੰਬਰ 9, ਮੁਸ਼ਕਲ ਹਾਲਾਤਾਂ ਵਿੱਚ ਗਰੀਬੀ ਨਾਲ ਜੂਝਦੇ ਹੋਏ ਕਿਸੇ ਵੀ ਇਨਸਾਨ ਦਾ ਕਦੇ ਵੀ ਮਜ਼ਾਕ ਨਾ ਉਡਾਓ। ਹੋ ਸਕਦਾ ਜ਼ਿੰਦਗੀ ਦੇ ਕਿਸੇ ਮੋੜ 'ਤੇ ਕਿਸੇ ਮਜਬੂਰੀ ਵੱਸ ਤੁਹਾਨੂੰ ਉਸ ਇਨਸਾਨ ਦੇ ਥੱਲੇ ਕੰਮ ਕਰਨਾ ਪਵੇ। ਨੰਬਰ 10, ਤੁਹਾਡੇ ਮਾਤਾ-ਪਿਤਾ ਤੁਹਾਡੇ ਜਨਮ ਤੋਂ ਪਹਿਲਾਂ ਇੰਨੇ ਨੀਰਸ, ਬਦਸੂਰਤ, ਬੋਰਿੰਗ ਤੇ ਚਿੜਚਿੜੇ ਨਹੀਂ ਸਨ ਹੋਇਆ ਕਰਦੇ। ਤੁਹਾਡੇ ਪਾਲਣ-ਪੋਸ਼ਣ ਦੇ ਦੌਰਾਨ ਖੂਬਸੂਰਤ ਜ਼ਿੰਦਗੀ ਦੇਣ ਤੇ ਲਗਾਤਾਰ ਚੱਲਦੇ ਸੰਘਰਸ਼ ਨੇ ਸ਼ਾਇਦ ਉਹਨਾਂ ਦੇ ਸੁਭਾਅ ਤੇ ਸ਼ਕਲ ਬਦਲ ਦਿੱਤੀ ਹੈ। ਹੋ ਸਕੇ ਤਾਂ ਆਪਣੇ ਬੱਚਿਆਂ ਨੂੰ ਇਹ 10 ਗੱਲਾਂ ਜ਼ਰੂਰ ਸਾਂਝੀਆਂ ਕਰੋ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਧੰਨਵਾਦ।